ਮੇਰਾ ਨਾਮ ਸੁਖਦੇਵ ਸਿੰਘ, ਪਿੰਡ ਸ਼੍ਰੀ ਵਾਲਾ।
ਸੁਖਤੇਜ ਸਿੰਘ। ਇਹ ਬ੍ਰਦਰ ਸੀਗਾ ਤੁਹਾਡਾ?
ਇਹ ਮੇਰੇ ਤੋਂ ਛੋਟਾ ਬ੍ਰਦਰ ਸੀ।
ਕਿੰਨੀ ਉਮਰ ਸੀ?
ਇਹਦੀ ਬਾਹਠ ਤਰੇਹਠ ਸਾਲ ਸੀ।
ਕਿੱਥੋਂ ਆ ਰਿਹਾ ਸੀ ਤੇ ਕਿੱਥੇ ਜਾ ਰਿਹਾ ਸੀ?
ਇਹ ਫਿਰੋਜ਼ਪੁਰ ਤੋਂ ਪਿੰਡ ਨੂੰ ਆ ਰਿਹਾ ਸੀ, ਸ਼੍ਰੀ ਵਾਲਾ ਨੂੰ।
ਆਪਣੇ ਪਿੰਡ ਨੂੰ ਆ ਰਿਹਾ ਸੀ।
ਹਾਂਜੀ।
ਤੇ ਐਕਸੀਡੈਂਟ ਕਿੱਥੇ ਹੋਇਆ?
ਇਹ ਲੱਖੋ ਕਿਆ ਕੋਲੇ ਹੈ।
ਕਿੰਨੇ ਮਾਰੀ, ਕੌਣ ਮਾਰਨ ਵਾਲਾ ਗੱਡੀ?
ਇਹ ਕੋਈ ਬਾਹਰੋਂ ਗੱਡੀ ਆ ਰਹੀ ਸੀ, ਜਾਣੀ ਕਿ ਉਹਦਾ ਪਤਾ ਲੱਗਿਆ ਹੈਗਾ ਵੀ ਨਾਂ ਉਹਦਾ ਹੈਗਾ ਸੀ ਅਮਰਿੰਦਰ ਸਿੰਘ ਸਨ of Jaspal Singh.
ਅੱਛਾ, ਜਿਹਨੇ ਮਾਰੀ ਗੱਡੀ?
ਜਿਹਨੇ ਗੱਡੀ ਮਾਰੀ ਹੈ। ਉਹ ਡਰਾਈਵ ਚਲਾਉਂਦਾ ਨਹੀਂ, ਨਾਲ ਉਹਨਾਂ ਦੇ ਹੋਰ ਵੀ ਹੈਗਾ ਸੀ ਪਰਿਵਾਰ।
ਇਕੱਲਾ ਹੀ ਸੀਗਾ ਵਿੱਚ ਸਵਾਰ? ਠੀਕ ਹੈ, ਵਿਆਹ ਵੂਹ ਤੋਂ ਆ ਰਹੇ ਸੀ?
ਹਾਂ, ਵਿਆਹ ਤੋਂ ਕਿਸੇ ਪਾਰਟੀ ਤੋਂ ਫੰਕਸ਼ਨ ਤੋਂ ਆ ਰਹੇ ਸੀ।
ਅੱਛਾ, ਗੱਡੀ ਮਾਰੀ ਉਹਨਾਂ ਨੇ।
ਗੱਡੀ ਮਾਰੀ ਉਹਨਾਂ ਨੇ ਤੇ ਇਹਨਾਂ ਦੀ ਮੌਕੇ ਤੇ ਮੌਤ ਹੋ ਗਈ ਮੇਰੇ ਬ੍ਰਦਰ ਦੀ।
ਲਾਪਰਵਾਹੀ ਨਾਲ ਚਲਾ ਰਿਹਾ ਸੀ ਗੱਡੀ?
ਲਾਪਰਵਾਹੀ ਨਾਲ, ਓਵਰ ਸਪੀਡ ਆ ਰਹੀ ਸੀ ਗੱਡੀ, ਤੇਜ਼ ਰਫ਼ਤਾਰ ਸੀ।
ਰਫਤਾਰ ਤੇਜ਼ ਸੀਗੀ? ਠੀਕ, ਮੌਕੇ 'ਤੇ ਮੌਤ ਹੋ ਗਈ ਉਹਨਾਂ ਦੀ।
ਮੌਕੇ ਤੇ ਮੌਤ ਹੋ ਗਈ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਹੈ ਵੀ ਬਾਈ ਨੇਮ ਉਹਦੇ ਤੇ ਪਰਚਾ ਕੱਟਿਆ ਜਾਵੇ, ਜਿਹੜੀ ਅਗਲੀ ਕਾਰਵਾਈ ਸਹੀ ਕੀਤੀ ਜਾਵੇ ਸਾਡੇ ਖਿਲਾਫ।
ਹੂੰ। ਠੀਕ, ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮੰਗਦੇ ਹਾਂ।
ਮੇਰਾ ਨਾਮ ਸਰਜੀਤ ਸਿੰਘ ਧਵਨ, ਸਰਪੰਚ ਸ਼੍ਰੀ ਵਾਲਾ ਬਰਾੜ ਐਕਸ।
ਹਾਂਜੀ, ਕੀ ਗੱਲਬਾਤ ਹੋਈ ਜਿਹੜੀ ਆਪਣੇ ਐਕਸੀਡੈਂਟ ਹੋਇਆ, ਕਿੰਦਾ ਹੋਇਆ?
ਕੱਲ੍ਹ ਸ਼ਾਮ ਨੂੰ ਸਾਢੇ ਕੁ ਚਾਰ ਵਜੇ ਲਗਭਗ ਐਕਸੀਡੈਂਟ ਹੋਇਆ ਹੈ ਅ, ਅਲਫੂਕੇ ਨੀਅਰ ਅਬਾਊਟ ਇੱਥੇ ਜਿਹਾ।
ਹਾਂ,
ਹੂੰ ਹੂੰ
ਅ,
ਲੱਖੂ ਕੇ ਬਹਿਰਾਮ।
ਕਿੰਨੀ ਕੁ ਉਮਰ ਸੀ ਜਿਹਦਾ ਐਕਸੀਡੈਂਟ ਹੋਇਆ?
ਔਰ ਉਸ, ਹਾਂਜੀ,
ਕਿੰਨੀ ਕੁ ਉਮਰ ਸੀ ਜਿਹਦਾ ਐਕਸੀਡੈਂਟ ਹੋਇਆ?
ਬਾਹਠ ਸਾਲ।
ਬਾਹਠ ਤਰੇਹਠ ਸਾਲ ਸੀ।
ਬਾਹਰ ਤੇੜ ਸਾਲ।
ਤੇ ਕਿੱਥੋਂ ਆ ਰਿਹਾ ਸੀ, ਕਿੱਧਰ ਜਾ ਰਿਹਾ ਸੀ?
ਇਹ ਫਿਰੋਜ਼ਪੁਰ ਤੋਂ ਆ ਰਿਹਾ ਸੀਗਾ ਜੀ।
ਵਾਪਸ ਪਿੰਡ ਜਾ ਰਹੇ ਸੀ।
ਘਰ ਨੂੰ ਜਾ ਰਿਹਾ ਸੀ।
ਗੁਰੂ ਸਾਹਿਬ।
ਹਾਂ, ਘਰ ਨੂੰ ਜਾ ਰਿਹਾ ਸੀਗਾ।
ਤੇ ਕੀ ਗੱਡੀ ਕੋਈ ਤੇਜ਼ ਰਫ਼ਤਾਰ ਸੀ?
ਗੱਡ ਹਾਂਜੀ,
ਗੱਡੀ ਜਿਹੜੀ ਵੱਜੀ ਤੇਜ਼ ਰਫ਼ਤਾਰ ਸੀ ਕੋਈ ਕਾਰਨ?
ਬਹੁਤ ਤੇਜ਼ ਰਫ਼ਤਾਰ ਸੀ।
ਬਹੁਤ ਤੇਜ਼ ਰਫ਼ਤਾਰ 'ਚ ਗੱਡੀ ਸੀਗੀ, ਉਹ ਵੱਜੀ ਹੈ, ਬੰਦੇ ਸਾਡੇ ਦੀ ਮੌਤ
ਹੂੰ ਹੂੰ
ਰੋਂਗ ਸਾਈਡ।
ਹੋ ਗਈ ਉੱਥੇ।
ਤੇ ਹਾਂਜੀ, ਬੰਦਾ ਵੀ ਫੜਾਇਆ?
ਔਰ ਹਾਂ, ਗੱਡੀ ਵੀ ਮੌਕੇ 'ਤੇ ਬੰਦਾ ਜਿਹੜਾ ਡਰਾਈਵਰ ਸੀਗਾ ਚਲਾਉਂਦਾ, ਉਹਨੂੰ ਵੀ ਫੜ ਲਿਆ ਪੁਲਿਸ ਨੇ
ਹੂੰ ਹੂੰ
ਲਾਸ਼ ਹੀ ਕਬਜ਼ੇ ਚ ਲੈ ਲਈ।
ਅਤੇ ਲਾਸ਼ ਵੀ ਬਰਾਮਦ ਕਰ ਲਈ, ਸਾਰਾ ਗੱਡੀ ਵੀ ਬਰਾਮਦ ਕਰ ਲਈ ਪੁਲਿਸ ਨੇ, ਆਪਣੇ ਉਹ ਥਾਣੇ ਲੈ ਗਏ।
ਤੇ ਹਾਂਜੀ।
ਪਰ ਜਿਹੜਾ ਪਰਚਾ ਹੈਗਾ ਪੁਲਿਸ ਨੇ ਉਹ ਬਾਈ
ਹੂੰ ਹੂੰ
ਅਨਨੋਨ ਕੀਤਾ,
ਨੇਮ ਦੀ ਕੱਟਣ ਦੀ ਬਜਾਏ ਅਨਨੋਨ ਕੱਟਤਾ ਜੀ, ਔਰ ਬੰਦਾ ਜਿਹੜਾ ਫ- ਫੜਿਆ ਸੀਗਾ ਉਹਨੂੰ ਮੌਕੇ 'ਤੇ ਛੱਡਤਾ ਡਰਾਈਵਰ ਨੂੰ।
ਹੂੰ ਹੂੰ ਹੁਣ ਕੀ ਮੰਗ ਹੈ ਤੁਹਾਡੀ?
ਹੁਣ ਸਾਡੀ ਮੰਗ ਇਹ ਹੈ ਲੈ ਵੀ ਜਿਹੜਾ ਬੰਦਾ ਫੜਿਆ ਹੈ, ਜਿਹੜਾ ਬੰਦਾ ਮੌਕੇ 'ਤੇ ਗੱਡੀ ਚਲਾਉਂਦਾ ਸੀ, ਉਸ ਬੰਦੇ 'ਤੇ ਪਰਚਾ ਕੀਤਾ ਜਾਵੇ, ਨਾਲ ਦੀ
ਹੂੰ
ਬਾਈ ਨੇਮ ਕੀਤਾ ਜੋ
ਨਾਲ ਬਾਈ ਨੇਮ ਪਰਚਾ ਕੀਤਾ ਜਾਵੇ, ਨਾ ਕਿ ਅਨਨੋਨ 'ਤੇ।
ਠੀਕ। ਓਕੇ। ਆ ਸਰ, ਇੱਕ ਐਕਸੀਡੈਂਟ ਕਿੱਥੇ ਹੋਇਆ, ਕਿੱਥੇ ਹੋਇਆ ਸੀਗਾ?
ਉਹਦਾ ਜਿਹੜਾ ਹੈਗਾ ਉਹ ਅਸੀਂ ਤਰਤੀਮਾਂ ਇਹ ਅਲਫੂਕੇ ਤੋਂ ਲੱਖੋਕੇ ਦੇ ਵਿਚਾਲੇ ਹੋਇਆ ਸੀ।
ਤੇ ਕਿਵੇਂ ਹੋਇਆ ਸੀਗਾ ਤੁਸੀਂ?
ਅਹ ਮੋਟਰਸਾਈਕਲ ਤੇ ਜਾਂਦੇ ਸੀ ਗੁਰਦੀਪ ਸਿੰਘ ਇੱਧਰੋਂ ਜੀ ਅਹ ਲੱਖੋਕਿਆਂ ਤੋਂ, ਤੇ ਉੱਧਰੋਂ Jalalabad ਤੋਂ ਗੱਡੀ ਇੱਕ ਆਉਂਦੀ ਸੀਗੀ, ਉਹ ਸ਼ਾਇਦ ਅਹ ਆਪਣੀ ਸ਼ਿਫਟ ਸੀਗੀ ਗੱਡੀ ਜੀ,
ਹੂੰ ਹੂੰ ਕਿਹੜੀ ਗੱਡੀ ਸੀਗੀ?
ਸਵਿਫਟ ਡਿਜ਼ਾਇਰ।
ਇਹ ਮੋਟਰਸਾਈਕਲ 'ਤੇ ਸੀਗੇ?
ਸਵਿਫਟ। ਇਹ ਮੋਟਰਸਾਈਕਲ ਤੇ ਸੀ।
ਤੇ ਕਿੰਨੀ ਕੁ ਉਮਰ ਸੀ ਇਹਨਾਂ ਦੀ ਜਿਹੜੀ ਡੈਥ ਹੋਈ?
ਅਹ ਜਿਹੜਿਆਂ ਦੀ ਡੈਥ ਹੋਈ ਹੈ ਬਾਹਠ ਕੁ ਸਾਲ ਦੇ ਸੀਗੇ ਜੀ।
ਡੈਥ ਹੋ ਗਈ ਮੌਕੇ 'ਤੇ।
ਹਾਂਜੀ ਹਾਂਜੀ।
ਤੇ ਹੁਣ ਬਾਈ ਨੇਮ ਕੀਤਾ ਸਰ ਉਹਨਾਂ ਦੇ ਪਰਚਾ ਦਰਜ ਕੇ
ਹਾਂ ਹਾਂ, ਉਹਨਾਂ ਦਾ ਨਾਮ ਪਤਾ ਲੱਗ ਗਿਆ, ਉਹਨਾਂ ਨੂੰ ਨਾਮਜ਼ਦ ਕਰਨ ਲੱਗੇ। ਹਾਂ, ਨਾਮਜ਼ਦ ਕਰੋ।
ਨਾਮਜ਼ਦ ਕਰੋਗੇ ਹੁਣ? ਕਿਸ ਕੀ ਨਾਮ ਸੀ ਉਹਨਾਂ ਦਾ?
ਹਾਂ ਆ ਦੱਸੋ ਕੀ ਨਾਮ ਉਹਨਾਂ ਦਾ ਸੀ?
ਕੀ ਨਾਮ ਸੀਗਾ ਉਹਨਾਂ ਦਾ ਜਿਨ੍ਹਾਂ ਦਾ
ਪਤਾ ਹੀ ਹੈ ਜੀ।
ਤੁਹਾਡੇ ਰਾਹੀਂ ਪਤਾ ਲੱਗਿਆ ਸਾਨੂੰ ਤਾਂ ਜੀ।
ਪਰਚਾ ਦਰਜ ਕਰਨ ਲੱਗੇ ਜੀ?
ਹਾਂ, ਤਰਤੀਮਾ ਬਿਆਨ ਲਿਖਣ ਲੱਗੇ ਜੀ, ਜੋ ਵੀ ਨਾਂ ਹੈਗਾ ਅਸੀਂ ਨਾਮਜ਼ਦ ਕਰ ਦਿੰਦੇ ਹਾਂ।
ਨਾਮਜ਼ਦ ਕਰੋਗੇ?
ਹਾਂ, ਨਾਮਜ਼ਦ ਕਰ ਤਫਤੀਸ਼ ਅਮਲ ਚ ਲਿਆਵਾਂਗੇ।
ਠੀਕ। ਪੋਸਟਮਾਰਟਮ ਲਈ?
ਹਾਂ, ਪੋਸਟਮਾਰਟਮ ਲਈ ਅਸੀਂ ਆਏ ਹੋਏ ਹਾਂ, ਪੋਸਟਮਾਰਟਮ ਕਰਾ ਕੇ ਸੰਸਕਾਰ ਕਰਾਵਾਂਗੇ, ਉਹਨੂੰ ਨਾਮਜ਼ਦ ਕਰਾਂਗੇ।
ਹੂੰ ਓਕੇ।